ਬਹੁਤ ਦੁੱਖਦਾਇਕ ਖਬਰ ਸੀ ਅੱਜ ਨਕੋਦਰ ਹਲਕੇ ਦੇ ਲਈ, ਜਲੰਧਰ ਦੇ ਲਈ। ਇਸ ਕਰਕੇ ਮੈਂ ਅੱਜ ਆਪਣੀ ਪਾਰਟੀ ਵੱਲੋਂ ਔਰ ਆਪਣੇ ਹਲਕਾ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਜੀ ਵੱਲੋਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਆਇਆ। ਮੇਰੀ ਪਾਰਟੀ ਦੇ ਸਾਰੇ ਸੀਨੀਅਰ ਲੀਡਰਸ਼ਿਪ, ਸਾਡੇ ਨਕੋਦਰ ਦੇ ਪ੍ਰਧਾਨ, ਪੂਰੀ ਟੀਮ, ਕਿਉਂਕਿ ਇਹ ਜਿਹੜਾ ਮਿਲਣਸਾਰ ਹੁੰਦਾ ਹੈ ਲੋਕਾਂ ਦਾ, ਰਾਜਨੀਤੀ ਤੋਂ ਉੱਠ ਕੇ ਮਿਲਣ ਹੁੰਦਾ ਹੈ। ਇਹਨਾਂ ਨਾਲ ਜਿਹੜਾ ਰਿਸ਼ਤਾ ਮੇਰਾ, ਉਹ ਭੈਣ ਭਰਾ ਵਾਲਾ ਸੀ। ਮੈਨੂੰ ਛੋਟਾ ਭਰਾ ਸਮਝਦੇ ਸੀ ਸਾਡੇ ਜਿਹੜੇ ਵਿਧਾਇਕ ਹੈ, ਕਿਉਂਕਿ ਹਮੇਸ਼ਾ ਹੀ ਅਸੀਂ ਰੋਜ਼ ਕਿਸੇ ਦੁੱਖ ਸੁੱਖ 'ਚ ਮਿਲਦੇ ਸੀ। ਪਰ ਅੱਜ ਉਹਨਾਂ ਦੇ ਘਰ ਦੇ ਵਿੱਚ ਬਹੁਤ ਵੱਡਾ ਘਾਟਾ ਹੋਇਆ ਕਿ ਸਾਡੇ ਅੰਕਲ ਜੀ ਚਲੇ ਗਏ। ਮੈਂ ਉਹਨਾਂ ਦੀ ਵੀ ਬਹੁਤ ਰਿਸਪੈਕਟ ਕਰਦਾ ਸੀ, ਪਰ ਅਚਾਨਕ ਜਾਣਾ, ਘਰ ਦੇ ਵਿੱਚ ਬਹੁਤ ਜਿਹੜੀ ਕਮੀ ਹੈ ਅੱਜ ਉਸ ਘਰ ਦੇ ਵਿੱਚ ਮਹਿਸੂਸ ਹੋ ਰਹੀ ਹੈ। ਤੇ ਮੈਂ ਵਾਹਿਗੁਰੂ ਜੀ ਦੇ ਚਰਨਾਂ 'ਚ ਹੀ ਅਰਦਾਸ ਕਰਕੇ ਆਏ ਹਾਂ ਕਿ ਪਿੱਛੇ ਪਰਿਵਾਰ ਨੂੰ ਦੁੱਖ ਸਹਿਣ ਦੀ ਸ਼ਕਤੀ ਦੇਣ, ਜਿੱਥੇ ਸਾਡੇ ਅੰਕਲ ਜੀ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਲਗਾਉਣ ਔਰ ਜਿਹੜਾ ਪਰਿਵਾਰ ਹੈ ਉਹ ਦੁੱਖ ਸਵੇ। ਤੇ ਨਕੋਦਰ ਦੇ ਲੋਕਾਂ ਨੂੰ ਮੈਂ ਇਹੀ ਕਹਾਂਗਾ, ਜਿੱਦਾਂ ਨਕੋਦਰ ਦੇ ਲੋਕ ਜਿੰਨਾ ਅੱਜ ਹੌਸਲਾ ਦੇਣ ਦੇ ਲਈ ਇਸ ਪਰਿਵਾਰ ਨੂੰ ਆਏ ਆ, ਇਹੀ ਹੁੰਦਾ ਕਿਸੇ ਦੁੱਖ 'ਚ ਜਾ ਕੇ ਅਗਰ ਸ਼ਰੀਕ ਹੋਈਏ ਉਹ ਦੁੱਖ ਘਟਦਾ, ਕਿਸੇ ਦੀ ਖੁਸ਼ੀ 'ਚ ਜਾਈਏ ਉਹ ਖੁਸ਼ੀ ਵੱਧਦੀ ਹੈ। ਅੱਜ ਨਕੋਦਰ ਦੇ ਲੋਕ ਕੋਈ ਰਾਜਨੀਤੀ ਤੌਰ ਦੇ ਉੱਤੇ ਨਹੀਂ ਆਏ, ਅੱਜ ਪਰਿਵਾਰਿਕ ਤੌਰ ਦੇ ਉੱਤੇ ਇਸ ਪਰਿਵਾਰ ਨਾਲ ਜੋ ਦੁੱਖ ਸਾਂਝਾ ਕਰਨ ਲਈ ਆਏ। ਬਹੁਤ ਦੁੱਖਦਾਇਕ ਖਬਰ ਸੀ ਅੱਜ ਨਕੋਦਰ ਹਲਕੇ ਦੇ ਲਈ, ਜਲੰਧਰ ਦੇ ਲਈ। ਇਸ ਕਰਕੇ ਮੈਂ ਅੱਜ ਆਪਣੀ ਪਾਰਟੀ ਵੱਲੋਂ ਔਰ ਆਪਣੇ ਹਲਕਾ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਜੀ ਵੱਲੋਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਆਇਆ। ਮੇਰੀ ਪਾਰਟੀ ਦੇ ਸਾਰੇ ਸੀਨੀਅਰ ਲੀਡਰਸ਼ਿਪ, ਸਾਡੇ ਨਕੋਦਰ ਦੇ ਪ੍ਰਧਾਨ, ਪੂਰੀ ਟੀਮ, ਕਿਉਂਕਿ ਇਹ ਜਿਹੜਾ ਮਿਲਣਸਾਰ ਹੁੰਦਾ ਹੈ ਲੋਕਾਂ ਦਾ, ਰਾਜਨੀਤੀ ਤੋਂ ਉੱਠ ਕੇ ਮਿਲਣ ਹੁੰਦਾ ਹੈ। ਇਹਨਾਂ ਨਾਲ ਜਿਹੜਾ ਰਿਸ਼ਤਾ ਮੇਰਾ, ਉਹ ਭੈਣ ਭਰਾ ਵਾਲਾ ਸੀ। ਮੈਨੂੰ ਛੋਟਾ ਭਰਾ ਸਮਝਦੇ ਸੀ ਸਾਡੇ ਜਿਹੜੇ ਵਿਧਾਇਕ ਹੈ, ਕਿਉਂਕਿ ਹਮੇਸ਼ਾ ਹੀ ਅਸੀਂ ਰੋਜ਼ ਕਿਸੇ ਦੁੱਖ ਸੁੱਖ 'ਚ ਮਿਲਦੇ ਸੀ। ਪਰ ਅੱਜ ਉਹਨਾਂ ਦੇ ਘਰ ਦੇ ਵਿੱਚ ਬਹੁਤ ਵੱਡਾ ਘਾਟਾ ਹੋਇਆ ਕਿ ਸਾਡੇ ਅੰਕਲ ਜੀ ਚਲੇ ਗਏ। ਮੈਂ ਉਹਨਾਂ ਦੀ ਵੀ ਬਹੁਤ ਰਿਸਪੈਕਟ ਕਰਦਾ ਸੀ, ਪਰ ਅਚਾਨਕ ਜਾਣਾ, ਘਰ ਦੇ ਵਿੱਚ ਬਹੁਤ ਜਿਹੜੀ ਕਮੀ ਹੈ ਅੱਜ ਉਸ ਘਰ ਦੇ ਵਿੱਚ ਮਹਿਸੂਸ ਹੋ ਰਹੀ ਹੈ। ਤੇ ਮੈਂ ਵਾਹਿਗੁਰੂ ਜੀ ਦੇ ਚਰਨਾਂ 'ਚ ਹੀ ਅਰਦਾਸ ਕਰਕੇ ਆਏ ਹਾਂ ਕਿ ਪਿੱਛੇ ਪਰਿਵਾਰ ਨੂੰ ਦੁੱਖ ਸਹਿਣ ਦੀ ਸ਼ਕਤੀ ਦੇਣ, ਜਿੱਥੇ ਸਾਡੇ ਅੰਕਲ ਜੀ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਲਗਾਉਣ ਔਰ ਜਿਹੜਾ ਪਰਿਵਾਰ ਹੈ ਉਹ ਦੁੱਖ ਸਵੇ। ਤੇ ਨਕੋਦਰ ਦੇ ਲੋਕਾਂ ਨੂੰ ਮੈਂ ਇਹੀ ਕਹਾਂਗਾ, ਜਿੱਦਾਂ ਨਕੋਦਰ ਦੇ ਲੋਕ ਜਿੰਨਾ ਅੱਜ ਹੌਸਲਾ ਦੇਣ ਦੇ ਲਈ ਇਸ ਪਰਿਵਾਰ ਨੂੰ ਆਏ ਆ, ਇਹੀ ਹੁੰਦਾ ਕਿਸੇ ਦੁੱਖ 'ਚ ਜਾ ਕੇ ਅਗਰ ਸ਼ਰੀਕ ਹੋਈਏ ਉਹ ਦੁੱਖ ਘਟਦਾ, ਕਿਸੇ ਦੀ ਖੁਸ਼ੀ 'ਚ ਜਾਈਏ ਉਹ ਖੁਸ਼ੀ ਵੱਧਦੀ ਹੈ। ਅੱਜ ਨਕੋਦਰ ਦੇ ਲੋਕ ਕੋਈ ਰਾਜਨੀਤੀ ਤੌਰ ਦੇ ਉੱਤੇ ਨਹੀਂ ਆਏ, ਅੱਜ ਪਰਿਵਾਰਿਕ ਤੌਰ ਦੇ ਉੱਤੇ ਇਸ ਪਰਿਵਾਰ ਨਾਲ ਜੋ ਦੁੱਖ ਸਾਂਝਾ ਕਰਨ ਲਈ ਆਏ। ਬਹੁਤ ਦੁੱਖਦਾਇਕ ਖਬਰ ਸੀ ਅੱਜ ਨਕੋਦਰ ਹਲਕੇ ਦੇ ਲਈ, ਜਲੰਧਰ ਦੇ ਲਈ। ਇਸ ਕਰਕੇ ਮੈਂ ਅੱਜ ਆਪਣੀ ਪਾਰਟੀ ਵੱਲੋਂ ਔਰ ਆਪਣੇ ਹਲਕਾ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਜੀ ਵੱਲੋਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਆਇਆ। ਮੇਰੀ ਪਾਰਟੀ ਦੇ ਸਾਰੇ ਸੀਨੀਅਰ ਲੀਡਰਸ਼ਿਪ, ਸਾਡੇ ਨਕੋਦਰ ਦੇ ਪ੍ਰਧਾਨ, ਪੂਰੀ ਟੀਮ, ਕਿਉਂਕਿ ਇਹ ਜਿਹੜਾ ਮਿਲਨਸਾਰ ਹੁੰਦਾ ਹੈ, ਲੋਕਾਂ ਦਾ ਰਾਜਨੀਤੀ ਤੋਂ ਉੱਠ ਕੇ ਮਿਲਨ ਹੁੰਦਾ ਹੈ। ਇਹਨਾਂ ਨਾਲ ਜਿਹੜਾ ਰਿਸ਼ਤਾ ਮੇਰਾ, ਉਹ ਭੈਣ ਭਰਾ ਵਾਲਾ ਸੀ। ਮੈਨੂੰ ਛੋਟਾ ਭਰਾ ਸਮਝਦੇ ਸੀ ਸਾਡੇ ਜਿਹੜੇ ਵਿਧਾਇਕ ਹੈ, ਕਿਉਂਕਿ ਹਮੇਸ਼ਾ ਹੀ ਅਸੀਂ ਰੋਜ਼ ਕਿਸੇ ਦੁੱਖ ਸੁੱਖ 'ਚ ਮਿਲਦੇ ਸੀ। ਪਰ ਅੱਜ ਉਹਨਾਂ ਦੇ ਘਰ ਦੇ ਵਿੱਚ ਬਹੁਤ ਵੱਡਾ ਘਾਟਾ ਹੋਇਆ ਕਿ ਸਾਡੇ ਅੰਕਲ ਜੀ ਚਲੇ ਗਏ। ਮੈਂ ਉਹਨਾਂ ਦੀ ਵੀ ਬਹੁਤ ਰਿਸਪੈਕਟ ਕਰਦਾ ਸੀ, ਪਰ ਅਚਾਨਕ ਜਾਣਾ, ਘਰ ਦੇ ਵਿੱਚ ਬਹੁਤ ਜਿਹੜੀ ਕਮੀ ਹੈ ਅੱਜ ਉਸ ਘਰ ਦੇ ਵਿੱਚ ਮਹਿਸੂਸ ਹੋ ਰਹੀ ਹੈ। ਤੇ ਵਾਹਿਗੁਰੂ ਜੀ ਦੇ ਚਰਨਾਂ 'ਚ ਹੀ ਅਰਦਾਸ ਕਰਕੇ ਆਏ ਹਾਂ ਕਿ ਪਿੱਛੇ ਪਰਿਵਾਰ ਨੂੰ ਦੁੱਖ ਸਹਿਣ ਦੀ ਸ਼ਕਤੀ ਦੇਣ, ਜਿੱਥੇ ਸਾਡੇ ਅੰਕਲ ਜੀ ਚ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਲਗਾਉਣ ਔਰ ਜਿਹੜਾ ਪਰਿਵਾਰ ਹੈ ਉਹ ਦੁੱਖ ਸਵੇ। ਤੇ ਨਕੋਦਰ ਦੇ ਲੋਕਾਂ ਨੂੰ ਮੈਂ ਇਹੀ ਕਹਾਂਗਾ, ਜਿੱਦਾਂ ਨਕੋਦਰ ਦੇ ਲੋਕ ਜਿੰਨਾ ਅੱਜ ਹੌਸਲਾ ਦੇਣ ਦੇ ਲਈ ਇਸ ਪਰਿਵਾਰ ਨੂੰ ਆਏ ਆ, ਇਹੀ ਹੁੰਦਾ ਕਿਸੇ ਦੁੱਖ 'ਚ ਜਾ ਕੇ ਅਗਰ ਸ਼ਰੀਕ ਹੋਈਏ ਉਹ ਦੁੱਖ ਘਟਦਾ, ਕਿਸੇ ਦੀ ਖੁਸ਼ੀ 'ਚ ਜਾਈਏ ਉਹ ਖੁਸ਼ੀ ਵੱਧਦੀ ਹੈ। ਅੱਜ ਨਕੋਦਰ ਦੇ ਲੋਕ ਕੋਈ ਰਾਜਨੀਤੀ ਤੌਰ ਦੇ ਉੱਤੇ ਨਹੀਂ ਆਏ, ਅੱਜ ਪਰਿਵਾਰਿਕ ਤੌਰ ਦੇ ਉੱਤੇ ਇਸ ਪਰਿਵਾਰ ਨਾਲ ਜੋ ਦੁੱਖ ਸਾਂਝਾ ਕਰਨ ਲਈ ਆਏ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।